ਵੀ ਤੁਹਾਡਾ?
ਜਸ਼ਨਦੀਪ ਹੈ ਜੀ ਮੇਰਾ ਨਾਮ।
ਅੱਛਾ, ਕੀ ਪੂਰਾ ਮਾਮਲਾ ਕੀ ਹੋਇਆ ਵੀ?
ਬਾਈ ਜੀ, ਸਾਡਾ ਪਿੰਡ ਰਾਏ ਕੇ ਕਲਾਂ ਹੈ, ਇੱਥੇ ਸਾਡੇ ਪੁਟਕਾ ਚ ਮੇਲਾ ਹੁੰਦਾ ਜੀ।
ਜੀ।
ਅਸੀਂ ਤੇ ਉੱਥੇ ਮੇਲੇ 'ਚ ਕੋਈ ਲੜੇ ਲੁੜੇ ਸੀਗੇ ਜੀ।
ਹਾਂ।
ਅਸੀਂ ਬਾਹਰ 'ਚ ਬੈਠੇ ਸੀਗੇ ਜੀ, ਅਸੀਂ ਮੰਨ ਕੇ ਫਾਦਰ ਸਾਹਿਬ ਹੋਰੇ, ਚਾਚਾ ਜੀ ਹੋਰੇ, ਤੇ ਇਧਰੋਂ ਬੰਦੇ ਆਏ ਆ ਜੀ ਭੱਜ ਕੇ। ਸਾਨੂੰ ਤਾਂ ਕੋਈ ਜਾਣਦੇ ਨਹੀਂ ਸੀ ਜੀ ਕੌਣ ਆ ਕੌਣ ਨਹੀਂ। ਸਾਡਾ ਬੱਕਲੀ ਬਾਰੀ ਖੁੱਲੀ ਹੋਈ ਸੀਗੀ ਜੀ, ਉਹ ਸਾਡੇ ਘਰੇ ਵੜ ਗਏ ਜੀ ਆ ਕੇ। ਪਿੱਛੇ ਉਹਨਾਂ ਦਾ ਹਜੂਮ ਸੀਗਾ ਘੱਟੋ ਘੱਟ 100 ਬੰਦੇ ਦਾ ਜੀ। ਉਹ ਸਾਡੇ ਪਿੰਡ ਦੇ ਸੀਗੇ ਬੰਦੇ ਜੀ ਜਿਹੜੇ ਉਹਨਾਂ ਦੇ ਮਗਰ ਸੀਗੇ। ਉਹ ਬੰਦਿਆਂ ਨੇ ਵੜ ਕੇ ਅੰਦਰੋਂ ਬਾਰੀ ਲਾ ਲਈ ਜੀ ਸਾਡੀ। ਅਸੀਂ ਬਾਹਰ ਸੀਗੇ ਜੀ। ਉਹ ਬੰਦੇ ਸਾਨੂੰ ਸਾਡੇ ਪਿੰਡ ਦੇ ਕਹਿੰਦੇ ਤੁਸੀਂ ਬਾਹਰ ਕੱਢੋ। ਅਸੀਂ ਉਹਨਾਂ ਨੂੰ ਆਖਿਆ ਕਿ ਬਾਰੀ ਤਾਂ ਲੱਗੀ ਵੀ, ਅਸੀਂ ਕਿਵੇਂ ਕੱਢੀਏ? ਉਹ ਕਹਿੰਦੇ ਅਸੀਂ ਮਾਰਨਾ ਜੀ। ਅਸੀਂ ਆਖਿਆ ਸਾਨੂੰ ਨਹੀਂ ਪਤਾ, ਅਸੀਂ ਪੁਲਿਸ ਨੂੰ ਕਾਲ ਕਰੀ ਜੀ। ਜਦੋਂ ਅਸੀਂ ਪੁਲਿਸ ਨੂੰ ਕਾਲ ਕਰੀ, ਪ੍ਰਸ਼ਾਸਨ ਆਇਆ ਜੀ। ਉਹਨਾਂ ਨੇ ਪ੍ਰਸ਼ਾਸਨ ਨਾਲ ਵੀ ਧੱਕਾ ਕਰਿਆ। ਤੁਸੀਂ ਪ੍ਰਸ਼ਾਸਨ ਨੂੰ ਪੁੱਛ ਲਓ ਜੀ ਕਿ ਨਾ ਮਾਰਕੁੱਟ ਪ੍ਰਸ਼ਾਸਨ ਨਾਲ ਕਰੀ ਹੈ ਜੀ ਉਹਨਾਂ ਨੇ। SHO ਸਾਹਿਬ ਦੇ ਸੱਟ ਵੱਜੀ ਹੈ ਜੀ। ਉਸ ਤੋਂ ਬਾਅਦ ਹੀ ਬਸ ਲਾਠੀ ਚਾਰਜ ਹੋਇਆ ਜੀ। ਉਸ ਤੋਂ ਬਾਅਦ ਉਹਨਾਂ ਨੇ ਡਲੇ ਚਲਾਏ ਆ ਜੀ ਸਾਡੇ ਤੇ। ਆਹ ਡਲੇ ਪਏ ਆ ਜੀ।
ਪੁਲਿਸ ਦੇ ਉੱਤੇ ਵੀ ਡਲੇ ਡੁਲੇ ਚੱਲੇ ਆ?
ਹਾਂਜੀ, ਚੱਲੇ ਆ ਜੀ। ਉਹਨਾਂ ਨੇ ਕੋਈ ਦੇਖਿਆ ਹੀ ਕੋਈ ਨਹੀਂ ਗਾ ਜੀ।
ਪੂਰੀ ਗੁੰਡਾਗਰਦੀ ਜਿਹੜੀ ਰਾਤ ਹੋਈ?
ਪੂਰੀ ਹਾਂਜੀ।
ਤੇ ਮੇਲਾ ਚੱਲ ਰਿਹਾ ਸੀ ਪਿੰਡ?
ਮੇਲਾ ਚੱਲ ਰਿਹਾ ਸੀ।
ਪੁਰਾਣੀ ਰੰਜਿਸ਼ ਲੱਗਦੀ ਹੈ ਕਿ?
ਨਹੀਂ, ਆਪਾਂ ਨੂੰ ਨਹੀਂ ਪਤਾ ਜੀ, ਆਪਾਂ ਦੋਨੇ ਧਿਰਾਂ ਨੂੰ ਨਹੀਂ ਜਾਣਦੇ ਜੀ। ਅਸੀਂ ਤਾਂ ਆਪਦਾ ਖੇਤੀਬਾੜੀ ਕਰਨ ਵਾਲੇ ਬੰਦੇ ਆ ਜੀ। ਬਾਹਰ ਚ ਬੈਠੇ ਸੀਗੇ, ਅਸੀਂ ਤਾਂ ਮੇਲੇ 'ਚ ਵੀ ਨਹੀਂ ਗਏ ਸੀਗੇ ਜੀ। ਮੱਥਾ ਟੇਕ ਕੇ ਆਪਦਾ ਆ ਗਏ, ਇੱਥੇ ਬੈਠੇ ਸੀਗੇ।
ਠੀਕ। ਤੁਹਾਡਾ?
ਬਸੰਤ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਰਾਏ ਕੇ ਕਲਾਂ ਦੇ।
ਅੱਛਾ, ਕੀ ਹੋਇਆ ਸੀ ਬਈ ਰਾਤ ਪੂਰਾ ਮਾਮਲਾ?
ਇਹ ਰਾਤ ਜੀ 8 ਵਜੇ ਤੋਂ ਬਾਅਦ ਲੜਾਈ ਹੋਈ ਇੱਥੇ। ਬਹੁਤ ਜ਼ਿਆਦਾ ਲੜਾਈ ਹੋਈ ਹੈ, ਡਲੇ ਡੱਫੇ ਬਹੁਤ ਚੱਲਿਆ ਜੀ।
ਹਾਂ, ਤਾਂ ਕਿੱਦਾਂ ਲੜਾਈ ਸੀ, ਕੀ ਕਾਰਨ ਕੀ ਪਤਾ ਲੱਗਿਆ ਕੋਈ ਕਿੰਨੇ ਕੁ ਮੁੰਡੇ?
ਤੁਸੀਂ ਕੈਂਪਰ ਹੋਰ ਕਰੀ।
ਕਾਰਨ ਕੋਈ ਬਾਹਰੋਂ ਮੁੰਡੇ ਸੀਗੇ ਜੀ।
ਅੱਛਾ ਜੀ।
ਉਹ ਆਪਸ ਵਿੱਚ ਲੜੇ ਸੀਗੇ। ਉਹ ਇਹਦੇ ਇੱਧਰ ਘਰੇ ਵੜ ਗਏ, ਘਰੇ ਵੜਨ ਸਾਰ ਉਹ ਪਰਲੇ ਪਾਸੇ ਟੱਪ ਗਏ ਉਹ। ਉਹ ਬਾਹਰ ਚੜ ਗਏ ਅੰਦਰੋਂ।
ਕਹਿੰਦੇ ਕਾਪਾ ਕੂਪਾ ਹੀ ਵੱਜੇ ਗਏ ਨੇ, ਤੇਜ਼ਧਾਰ ਕੋਈ ਹਥਿਆਰ ਵੱਜੇ ਗਏ ਤੇ?
ਨਹੀਂ, ਕਾਪਾ ਨਹੀਂ ਵੇਖਿਆ ਜੀ।
ਹਾਂ। ਤਾਂ ਫਿਰ ਇੱਥੇ ਫਾਇਰ ਫੂਰ ਵੀ ਕੀਤੇ ਗਏ ਕੋਈ ਪੁਲਿਸ ਵੱਲੋਂ?
ਮਾੜੇ ਮੋਟੇ ਹੋਏ ਆ ਜੀ।
ਫਾਇਰ ਵੀ ਹੋਏ?
ਹੋਏ ਆ।
ਅੱਛਾ, ਹੁਣ ਕਾਰਨ ਕੀ ਲੱਗਦਾ ਹੈ ਲੜਾਈ ਦਾ ਵੀ ਇੰਨੀ ਪਿੰਡ ਦੇ ਵਿੱਚ ਲੜਾਈ ਹੋਈ, ਕੀ ਕਾਰਨ ਕੀ ਰਿਹਾ? ਬਾਹਰ ਦੇ ਮੁੰਡਾ ਆਊਟਸਾਈਡ ਵੱਲੋਂ ਕੀਤਾ ਗਿਆ?
ਇਹ ਬਾਹਰ ਦਾ ਨਹੀਂ ਕੀਤਾ ਜੀ ਇਹ।
ਠੀਕ।
ਕੱਲ ਸ਼ਾਮ ਨੂੰ 3 ਦਿਨਾਂ ਦਾ ਜਿਹੜਾ ਸਾਲਾਨਾ ਮੇਲਾ ਹੁੰਦਾ ਹੈ ਇਹ ਦਾਤਾ ਹਰੀ ਸਿੰਘ ਜੀ ਦਾ, ਪਿੰਡ ਰਾਏ ਕੇ ਕਲਾਂ ਜਿਹੜਾ ਆਨੰਦਗੜ੍ਹ ਥਾਣੇ 'ਚ ਪੈਂਦਾ ਹੈ, ਉੱਥੇ ਮੇਲਾ ਚੱਲ ਰਿਹਾ ਸੀਗਾ ਤੇ ਸਾਡੇ ਆਨੰਦਗੜ੍ਹ ਥਾਣੇ ਦੀ ਉੱਥੇ ਗਸ਼ਤ ਵੀ ਸੀਗੀ to maintain law and order, ਤੇ ਉੱਥੇ ਪਤਾ ਲੱਗਿਆ ਕਿ ਮੇਲੇ ਦੇ ਦੌਰਾਨ ਨੇੜੇ ਤੇੜੇ ਮੁੰਡਿਆਂ ਦੀ ਦੋ ਗੁੱਟਾਂ ਦੀ ਕਿਸੇ ਗੱਲ ਤੇ ਬਹਿਸਬਾਜ਼ੀ ਹੋਈ ਹੈ, ਜਿਹਦੇ 'ਚ ਆਪਸ 'ਚ ਹੁੱਲੜਬਾਜ਼ੀ ਚੱਲ ਰਹੀ ਹੈ। ਤੇ ਥਾਣੇ 'ਚ ਜਦੋਂ ਇਨਫੋਰਮੇਸ਼ਨ ਆਈ ਤੇ SHO ਸਾਹਿਬ ਵੀ ਉਸ ਏਰੀਆ 'ਚ ਚਲੇ ਗਏ ਸੀਗੇ, ਪਰ ਉੱਥੇ ਕਾਫੀ ਹਜੂਮ, ਇੱਕ ਉੱਥੇ ਕਿਸੇ ਸ਼ਾਇਦ ਨੰਬਰਦਾਰ ਹੈਗੇ, ਉਹਨਾਂ ਦੇ ਘਰ 'ਚ ਇਨਫੋਰਮੇਸ਼ਨ ਆਈ ਕਿ ਕੋਈ ਸੋਨੂ ਨਾਂ ਦਾ ਮੁੰਡਾ ਉਸ ਘਰ 'ਚ ਵੜ ਗਿਆ। ਆਲਦੋ ਜੋ ਕਹਿ ਰਹੇ ਹੈ ਕਿ ਸ਼ਾਇਦ ਉਹ ਜਾਣਦੇ ਵੀ ਨਹੀਂ ਸੀ, ਪਰ ਜਿਹੜਾ ਬਾਹਰ ਹਜੂਮ ਇਕੱਠਾ ਹੋਇਆ ਸੀ ਉਹ ਕਹਿ ਰਹੇ ਸੀ ਕਿ ਉਸ ਮੁੰਡੇ ਨੂੰ ਘਰੋਂ ਬਾਹਰ ਕੱਢੋ ਔਰ ਐਜ਼ ਪਰ ਇਨਫੋਰਮੇਸ਼ਨ, ਉਸ ਬਲਵਿੰਦਰ ਨੰਬਰਦਾਰ ਸ਼ਾਇਦ ਉਹਨਾਂ ਦਾ ਨਾਂ ਹੈ, ਉਹਨਾਂ ਨੇ ਗੇਟ ਬੰਦ ਕਰ ਲਏ ਸੀ ਤੇ SHO ਨੂੰ ਇਨਫੋਰਮੇਸ਼ਨ ਸੀ ਕਿ ਉਹ ਸਾਰੇ ਲੋਕ ਉਹਨਾਂ ਦੇ ਘਰ ਦੀ ਕੰਧਾਂ ਟੱਪ ਕੇ ਵੜਨ ਦੀ ਕੋਸ਼ਿਸ਼ ਕਰ ਰਹੇ ਉਸ ਬੰਦੇ ਨੂੰ ਕੱਢਣ ਲਈ। ਤੇ ਜਦੋਂ ਸਾਡੀ police party led by SHO Nandgarh inspector Ravinder Singh, ਉਹਨਾਂ ਨੇ ਹਜੂਮ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ, ਬਾਰ-ਬਾਰ ਦੱਸਿਆ ਵੀ ਲਾਅ ਐਂਡ ਆਰਡਰ ਨਾ ਖਰਾਬ ਕਰੋ, ਬਟ ਕਿਸੇ ਨੇ ਉਹਨਾਂ ਦੀ ਗੱਲ ਨਹੀਂ ਸੁਣੀ। ਤਾਂ ਉਹ ਦੇਖਦੇ ਹੀ ਦੇਖਦੇ ਉੱਥੇ ਜਿਹੜੇ ਬਾਹਰ ਲੋਕ ਸੀਗੇ, ਉਹਨਾਂ ਨੇ ਇੱਟਾਂ ਰੋੜੇ ਮਾਰਨੇ ਸ਼ੁਰੂ ਕਰ ਦਿੱਤੇ ਪੁਲਿਸ ਪਾਰਟੀ ਤੇ। ਤੇ ਉੱਥੇ ਕਾਫੀ ਗੱਡੀਆਂ ਵੀ ਸੀ, ਸਾਡੀ ਪੁਲਿਸ ਦੀ ਗੱਡੀ ਵੀ ਸੀ ਤੇ ਉਹਨਾਂ ਕੋਲ ਕਈ ਤਰ੍ਹਾਂ ਦੇ ਮਾਰੂ ਹਥਿਆਰ ਵੀ ਸੀਗੇ, ਜੋ ਇੱਕ ਸਾਡਾ ਜਿਹੜਾ SHO Nandgarh ਹੈ ਇੰਸਪੈਕਟਰ, ਉਹਨਾਂ ਨੂੰ ਸ਼ਾਇਦ ਕੋਈ ਕਿਰਪਾਨ ਟਾਈਪ ਦੀ ਕੋਈ ਤਿੱਖੀ ਚੀਜ਼ ਉਹਨਾਂ ਦੇ ਲੈਫਟ ਹੈਂਡ ਤੇ ਵੱਜੀ ਹੈ, ਜਿਹਦੇ ਨਾਲ ਉਹਨਾਂ ਨੂੰ ਡੂੰਘਾ ਕੱਟ ਵੱਜਿਆ ਹੈ। ਤੇ ਦੋ ਹੋਰ ਮੁਲਾਜ਼ਮ, ਇੱਕ ਜਿਹੜੇ ਇੱਥੇ ਸਿਵਲ ਹਸਪੀਟਲ ਦਾਖਲ ਹੈ, ਉਹਨਾਂ ਦੇ ਸੱਟ ਤੇ, ਸੌਰੀ, ਸਿਰ ਤੇ ਸੱਟ ਵੱਜੀ ਹੈ ਥੋੜੀ, ਉਹਨਾਂ ਨੂੰ ਸੋਜਿਸ਼ ਹੈ, ਦੋ ਤਿੰਨ ਇੰਜਰੀਜ਼ ਹੈ ਔਰ SHO ਨੂੰ ਸ਼ਾਰਪ ਇੰਜਰੀ ਹੈ ਤੇ ਇੱਕ ਹੋਰ ਮੁਲਾਜ਼ਮ, ਉਹਨਾਂ ਨੂੰ ਵੀ ਸਿੰਪਲ ਸੱਟਾਂ ਸੀਗੀਆਂ। ਇਹਨਾਂ ਸਾਰਿਆਂ ਨੂੰ ਸੱਟਾਂ ਲੱਗੀਆਂ ਤੇ ਇਹ law and order situation control ਕਰਨ ਲਈ ਮੌਕੇ ਤੇ ਦੋ ਜਿਹੜੇ ਥਾਣੇ ਦੇ ASI ਸੀਗੇ, ਉਹਨਾਂ ਨੂੰ ਕਰਾਊਡ ਨੂੰ ਡਿਸਪਰਸ ਕਰਨ ਲਈ ਹਵਾਈ ਫਾਇਰ ਵੀ ਕਰਨੇ ਪਏ ਔਰ ਮਾਈਲਡ ਲਾਠੀ ਚਾਰਜ ਵੀ ਕਰਨਾ ਪਿਆ। ਤੇ ਥਾਣੇ ਦੀ ਟੀਮ ਨੇ ਉਸ ਤੋਂ ਬਾਅਦ ਸਾਨੂੰ ਲੋਕਲ, ਮੈਨੂੰ ਤੇ ਆਪਣੇ ਏਰੀਆ DSP ਨੂੰ ਵੀ ਬੁਲਾ ਲਿਆ ਸੀ। ਤੇ ਇਸ ਤਰ੍ਹਾਂ ਇਹਨਾਂ ਨੇ ਜੋ ਮੌਕੇ ਤੇ ਦੋ ਗੁੱਟਾਂ ਦੀ ਲੜਾਈ ਦੇ ਚੱਕਰ 'ਚ ਇਹ ਗੱਲ ਇੰਨੀ ਵੱਧ ਗਈ ਕਿ ਸਾਡੇ ਮੁਲਾਜ਼ਮਾਂ ਨੂੰ ਵੀ ਸੱਟਾਂ ਵੱਜੀਆਂ, ਬਟ ਸਟਿਲ ਉਹਨਾਂ ਨੇ ਹਰ ਸਾਰੀ ਪੂਰੀ ਕੌਨਸ਼ੀਅਸਲੀ ਵਰਤਦੇ ਹੋਏ ਲਾਅ ਐਂਡ ਆਰਡਰ the situation ਨੂੰ ਕਾਬੂ ਪਾਇਆ। ਬਟ ਇਹਨਾਂ ਨੂੰ ਸੱਟਾਂ ਵੱਜੀਆਂ ਤੇ ਸਾਡੀ ਟੀਮ ਉਹਨਾਂ ਨੂੰ ਹਸਪੀਟਲ ਲੈ ਆਈ ਸੀਗੀ। ਔਰ ਜਿਹੜੇ SHO ਹੈ ਰਵਿੰਦਰ ਸਿੰਘ, ਉਹਨਾਂ ਦੇ ਬਿਆਨ ਤੇ ਅਸੀਂ FIR number 91 under section ਜੋ ਪੁਰਾਣੇ IPC ਚ 307, 300, 353, 186, 332, 323, 148, 149, 427 ਦੇ ਜਿਹੜੇ ਇਕੁਇਵਲੈਂਟ BNS ਦੇ ਸੈਕਸ਼ਨਸ ਹੈ, ਉਹਦੇ ਤਹਿਤ ਦਰਜ ਕੀਤਾ ਹੈ। ਇਹਦੇ ਚ ਸੱਤ ਦੋਸ਼ੀ ਹੈਗੇ, ਉਹ ਬਾਈ ਨੇਮ ਹੈਗੇ, ਉਹ ਸਾਰੇ ਰਾਇਕੇ ਕਲਾਂ ਦੇ ਹੈ ਤੇ ਕੁਝ ਅਣਪਛਾਤੇ। ਤੇ ਹੁਣ ਤੱਕ ਦੀ ਅਪਡੇਟ ਚਲੇ, ਜਿਹੜੇ ਮੇਨ ਦੋਸ਼ੀ ਉਹਨਾਂ ਚੋਂ ਤਿੰਨ ਨੂੰ ਅਸੀਂ ਹੁਣ ਤੱਕ ਕਾਬੂ ਪਾ ਲਿਆ ਤੇ ਸਾਡੇ CIA ਔਰ ਲੋਕਲ ਸਬ ਡਿਵੀਜ਼ਨ ਦੀ ਟੀਮਾਂ ਲਾਈਆਂ ਜਿਹੜੀ ਕੰਟੀਨਿਊਅਸ ਰੇਡ ਕਰ ਰਹੀਆਂ, ਸੋ that ਅਸੀਂ ਬਾਕੀ ਦੋਸ਼ੀਆਂ ਨੂੰ ਅਰੈਸਟ ਕਰ ਲਈਏ।
ਮੈਡਮ, ਕਿੰਨੇ ਕੁ ਜਿਹੜੇ ਨੇ ਹਵਾਈ ਫਾਇਰ ਚਲਾਉਣੇ ਪਏ ਪੁਲਿਸ ਨੂੰ ਬਚਾਅ ਦੇ?
ਜੋ ਇਨਫੋਰਮੇਸ਼ਨ ਮਿਲੀ ਹੈ ਜੀ ਮੈਨੂੰ, I think 10 ਤੋਂ 15 ਹਵਾਈ ਫਾਇਰ ਕੀਤੇ। ਹਾਂਜੀ।
ਝਗੜੇ ਦਾ ਕੁਝ ਕਾਰਨ ਸਮਝ ਆਇਆ, ਜਿਹੜੇ ਦੋ ਧਿਰਾਂ ਦੇ ਵਿਚਾਲੇ ਆਪਸ ਵਿੱਚ?
ਮੁੰਡਿਆਂ ਦੀ ਕੋਈ ਲੜਾਈ ਹੋਈ ਹੈ ਜੀ, ਤਾਂ ਇੱਕ ਮੁੰਡਾ ਕਿਸੇ ਦੇ ਘਰ ਵੜ ਗਿਆ ਸੀ ਤੇ ਦੂਜੀ ਪਾਰਟੀ ਕਹਿ ਰਹੀ ਸੀ ਕਿ ਉਹਨੂੰ ਬਾਹਰ ਕੱਢੋ, ਤੇ ਉਸੇ ਗੱਲ ਤੇ ਉੱਥੇ ਮੰਡੀਰ ਇਕੱਠੀ ਹੁੰਦੀ ਗਈ ਤੇ ਉਸ ਤੋਂ ਬਾਅਦ ਇਨਫੋਰਮੇਸ਼ਨ ਆਈ ਕਿ ਇੱਥੇ ਬਹੁਤ ਜ਼ਿਆਦਾ ਹਜੂਮ ਇਕੱਠਾ ਹੋ ਗਿਆ।
ਹਾਲਾਤ ਕਿਵੇਂ ਨੇ?
ਉਹ ਜੀ ਉਸੇ ਮੈਂ ਜੀ SHO ਸਾਹਿਬ ਨੂੰ ਮਿਲ ਕੇ ਆਈ ਹਾਂ।
ਮਿਲ ਕੇ ਆਏ ਹੋ?
ਉਹ ਇਸ ਟਾਈਮ ਕੋਸਮੋਸ ਹਸਪੀਟਲ ਪ੍ਰਾਈਵੇਟ ਉੱਤੇ ਹੈਗੇ, ਉਹਨਾਂ ਦੀ ਕੀ ਹੁੰਦਾ ਪਲਾਸਟਿਕ ਦੀ ਸਰਜਰੀ ਹੋਈ ਹੈ, because ਉਹਨਾਂ ਦੇ ਲੈਫਟ ਆਰਮ 'ਚ ਕਾਫੀ ਜ਼ਿਆਦਾ ਡੂੰਘਾ ਜਿਹੜਾ ਕੱਟ ਲੱਗਿਆ ਹੈ। ਤੇ ਮੈਂ ਡਾਕਟਰ ਸਾਹਿਬ ਨੂੰ ਵੀ ਮਿਲੀ ਹਾਂ, ਉਹ ਦੱਸ ਰਹੇ ਸੀ ਕਿ ਉਹਨਾਂ ਦੀ ਨਰਵਸ ਜਿਹੜੀਆਂ ਕੱਟ ਗਈਆਂ ਔਰ ਉਹਨਾਂ ਨੇ he has told ਕਿ ਵਧੀਆ ਸਰਜਰੀ ਹੋ ਗਈ ਹੈ, but at least I think ਮਹੀਨਾ ਤਾਂ ਹੁਣ ਲੱਗੇਗਾ ਰਿਕਵਰ ਹੋਣ ਲਈ। ਤੇ ਜਿਹੜੇ ASI Balwinder ਹੈ, ਉਹ ਤਾਂ ਸਿਵਲ ਹਸਪੀਟਲ ਹੈ, ਉਹਨਾਂ ਦੀ ਬਲੰਟ ਸੱਟ ਹੈ, ਬਟ ਸਟਿਲ ਸਾਡੀ ਫਰਜ਼ ਬਣਦਾ ਹੈ ਕਿ ਜਦੋਂ ਸਾਡੀ ਫੋਰਸ ਨੇ ਇੰਨੀ ਮਿਹਨਤ ਨਾਲ ਬਹੁਤ ਘੱਟ ਗਿਣਤੀ 'ਚ ਇੰਨੇ ਸਾਰੇ ਬੰਦਿਆਂ ਨੂੰ ਡਿਸਪਰਸ ਕੀਤਾ, so we have to be there for
Madam, ਇਸ